ਖੋਲ ਇਹਨਾਂ ਨੂੰ, ਇਹਨਾਂ ਦੀ ਲੋੜ ਪੈ ਗਈ ਹੁਣ ਆ। ਇਹ ਕਿੱਦਾਂ ਲੜਾਈਆਂ ਲੜਨਦੇ ਆ ਇਹ, ਦੱਸਦੇ ਤੁਹਾਨੂੰ ਪਤਾ। ਲੱਗ ਗਿਆ ਪਤਾ ਇਹਨੂੰ। ਹੈ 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 ਹੈ
ਕੁੱਤੀ ਗਈ, ਕੁੱਤੀ ਗਈ।
ਆ ਵੀ ਚੱਲਿਆ ਹੀ ਮਗਰੇ ਹੁਣ। ਉਹ ਬਾਕੀਆਂ ਦਾ ਨਹੀਂ ਪਤਾ ਲੱਗਾ, ਇਹ ਦੋ ਹੀ ਪਤਾ ਲੱਗਿਆ ਇਹਨਾਂ ਨੂੰ ਇੱਧਰ ਆ। ਜਾਂਦੀ ਕੁੱਤੀ।
ਕੁੱਤਾ
ਕੁੱਤਾ ਬੇਈਮਾਨ ਰੋਟੀਆਂ ਦਾ ਦਸ ਪਾ ਦੇ ਇਹਨੂੰ। ਵੇਖ ਮਾਰਦੇ ਛਾਲਾਂ ਐ। ਇਹ ਕੌਣੂ ਤੇ ਕੌਣੂ ਹੋ ਗਿਆ। ਤੇਰਾ ਪਲੇ ਵਾਵਾ ਇਹਦੇ। ਕੁੱਤੀ ਜਾਂਦੀ ਮਾਰਦੀ ਛਾਲਾਂ। ਉਹ ਚਾਰ ਪੰਜ ਅੱਗੇ। ਇਹ ਵੀ ਡਰਾਮੇ ਕਰਦੇ, ਵੇਖ ਕੇ ਕਣਕ 'ਚ ਬਹਿ ਜਾਂਦੇ ਆ।
ਹਾਂ, ਵੱਡੀ ਵੱਡੀ ਕਹਿੰਦਾ ਗਿਆ ਫਿਰ ਦਿਖਾਈ। ਬਾਈ
ਕੁੱਤੇ ਉਹ ਵੇਖਣ ਡਿਆ, ਕੁੱਤੇ ਓਏ ਵੇਖਣ ਡੇ, ਲੱਭਣ ਡਿਆ ਉਹ।
ਤੇਰੇ ਪਤਾ ਚੱਲ ਗਿਆ ਤਾਂ ਬਹੁਤ
ਹਾਂ, ਫੜ ਲੈਣਾ। ਓਏ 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 ਇਧਰ ਇਹ ਹੋ ਹਨਾ।
ਹਾਂ।
ਵੇ
ਉਹ ਵਾਹ ਜੀ, ਉਹ ਕੁੱਤੇ ਨੂੰ ਪਤਾ ਚੱਲ,
ਹੁਣ ਪਤਾ ਲੱਗਾ ਕੁੱਤੇ ਨੂੰ, ਹੁਣ ਗਿਆ ਹੀ ਆਵੇ।
ਆ ਕੁੱਤੇ ਨੂੰ ਪਤਾ ਚੱਲ।
ਵੇਖ ਵੇਖ ਮਾਰਦੀ ਛਾਲਾਂ ਦੋ। ਕਿੱਡੇ ਸੋਹਣੇ ਲੱਗਦੇ ਬਲਦ ਆਉਂਦੇ। ਇੱਕ ਬਲਦ ਤਾਂ ਨਹੀਂ ਚੱਲਦਾ ਰੇੜੇ 'ਚ?
ਨਹੀਂ, ਦੋ।
ਦੋ ਬਲਦ ਹੀ ਚੱਲਦੇ ਆ ਨਾ? ਡਰ ਬਹੁਤ ਹੈ ਇੱਥੇ ਜਾਨਵਰਾਂ ਦਾ ਜਿਹੜੇ ਫਸਲ ਖਰਾਬ ਕਰਦੇ ਆ। ਦੇਖੋ ਚਾਰੇ ਬੰਨੇ ਤਾਰਾਂ ਹੀ ਤਾਰਾਂ ਲਾਈਆਂ ਕਰੰਟ ਵਾਲੀਆਂ, ਸਾਰੇ ਬੰਨੇ ਦੂਰ ਦੂਰ ਤੱਕ। ਕੋਈ ਇਹੋ ਜਿਹਾ ਖੇਤ ਨਹੀਂ ਜਿੱਥੇ ਤਾਰਾਂ ਨਾ ਲੱਗੀਆਂ ਹੋਣਗੀਆਂ ਝਟਕਾ ਤਾਰਾਂ। ਪੱਠਿਆਂ 'ਚ ਫਿਰਦੇ ਮੋਰ ਪਹਿਲਾਂ ਪਾਉਂਦੇ। ਇਹ ਕਾਵੇ ਕਿੱਡਾ ਸੋਹਣਾ ਹੈ।
ਮੌਜਾਂ ਮਾਰਦੇ ਫਿਰਦੇ ਖੇਤਾਂ 'ਚ। ਖੇਤਾਂ ਦਾ ਨਜ਼ਾਰਾ ਬਹੁਤ ਵਧੀਆ। ਸ਼ਾਮਾਂ ਪੈ ਚੱਲੀਆਂ। ਕਹਿੰਦੇ ਪੰਜਾਬ ਨਾਲੋਂ ਅੱਧਾ ਘੰਟਾ ਸੂਰਜ ਇੱਥੇ ਪਹਿਲਾਂ ਡੁੱਬ ਜਾਂਦਾ ਤੇ ਅੱਧਾ ਘੰਟਾ ਹੀ ਪਹਿਲਾਂ ਦਿਨ ਚੜ੍ਹਦਾ। ਪੱਠਿਆਂ 'ਚ ਲੁਕਦੀ ਫਿਰਦੀ ਐ। ਕਹਿੰਦੇ ਪਾਟੇ ਉੱਤੇ ਮੋਰ ਨੱਚਦਾ ਤੇ ਪਰ ਇੱਥੇ ਵੱਟਾਂ ਤੇ ਮੋਰ ਨੱਚਦਾ। ਨੱਚਦਾ ਕਿ ਨਹੀਂ? ਟਾਈਮ ਹੈ। ਖੋਲ ਦੇ ਵੀ, ਖੋਲ ਦੇ, ਖੋਲ ਦੇ, ਖਲੋ ਜਾ। ਆਜੋ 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 ਆਜੋ, ਇਧਰ ਆ। ਆਓ ਚੱਲ ਕੇ ਤੁਹਾਨੂੰ ਸ਼ਿਕਾਰ ਤੇ ਖੜੀਏ। ਆਜਾ ਆਜਾ ਆਜਾ। ਮਸਤੀਆਂ ਵੀਟਾਂ ਪੂਰੀ ਮਸਤੀ ਜਾਣਾ। ਬੜੀ ਦੂਰ ਨਿਕਲ ਗਏ ਸੀ ਪਰ ਆ ਗਏ ਵਾਪਸ। ਆਜੋ ਆਜੋ ਆਜੋ, ਚੱਲ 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 ਚੱਲ, ਤੂੰ ਵੀ ਮਗਰ ਹੀ। ਉਹ ਜਾਂਦੇ ਮਾਰਦੇ ਛਾਲਾਂ ਹਿਰਨ। ਇਹ ਆਪਦੀ ਮਸਤੀ ਜੀ ਮਸਤ ਆ। ਹੁਣ ਇਹਨਾਂ ਨੂੰ ਭਜਾ ਕੇ ਆਉਣਗੇ ਦੂਰ ਹੀ।
ਵੜ ਗਏ ਸਰੋਂ 'ਚ, ਹੁਣ ਨਹੀਂ ਲੱਭਣੇ। ਸਰੋਂ 'ਚ ਲੁਕ ਜਾਂਦੇ ਜਾ ਕੇ। ਇਹ ਤੇ ਕਣਕ 'ਚ ਬਹਿ ਜਾਂਦੇ ਤੇ ਫਿਰ ਸਰੋਂ ਏਡੀ ਏਡੀ ਤਗੜੀ, ਇਹਨਾਂ ਨੂੰ ਕਿੱਥੋਂ ਲੱਭਣੇ ਹੁਣ? ਮੁੜ ਆਉਣਗੇ ਵਿਚਾਰੇ। ਨਿਕਲੇ ਬਾਹਰ ਚਾਰ ਕੁ ਹੋ ਗਏ ਤਿੱਤਰ ਬਿੱਤਰ। ਇੱਕ ਤੈਨੂੰ ਆ ਗਿਆ ਵੱਜਦਾ ਵਜਾਉਂਦਾ ਤਾਰਾਂ 'ਚੋਂ। ਇਹਦੇ ਤੇ ਪਏ ਪਟਾਕੇ। ਵਾਹ, ਅਜੇ ਖਲੋਤਾ ਝਾਕਦਾ। ਬਾਕੀ ਸਾਥੀ ਕਿੱਧਰ ਗਏ? ਹੋ ਨਿਕਲ ਗਏ ਕੁਛ ਥੱਲੇ ਨੂੰ, ਹੋ ਹੋ ਜਾਂਦੇ। ਸਾਰਿਆਂ ਨੇ ਫੇਰ ਇੱਕ ਥਾਂ ਇਕੱਠੇ ਹੋ ਜਾਣਾ ਇਹਨਾਂ ਨੇ। ਲੁਕ ਗਿਆ ਏ। ਤੂੰ ਕੀ ਲੱਭਦਾ? ਹੋ ਜੇ ਨਿਕਲ ਗਿਆ ਪਰ ਥੱਲੇ। ਆਪਾਂ ਵੀ ਅੱਜ ਮਗਰੇ ਜਾਣਾ। ਚਲੋ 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 ਚਲੋ, ਫੜ ਲਓ ਫੜ ਲਓ ਫੜ ਲਓ। ਉਹ ਨਿਕਲ ਗਏ ਦੂਰ। ਉਹ ਓਹਲੇ ਹੋ ਗਿਆ। ਇਹ ਰਹਿੰਦੇ ਪੰਛੀ ਜੋੜੇ 'ਚ ਹੀ ਆ। ਇੱਕ ਦਾ ਲਾਲ ਸਿਰ ਆ ਤੇ ਇੱਕ ਦਾ ਜਿਵੇਂ ਕਾਲਾ ਜਿਹਾ ਲੱਗਦਾ। ਇਹਨਾਂ ਨੂੰ ਸਾਰਸ ਕਹਿੰਦੇ ਇੱਧਰ।